ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਉੱਤਰ ਪ੍ਰਦੇਸ਼ ਦੇ Kasganj ਵਿੱਚ ਟਰੈਕਟਰ ਟਰਾਲੀ ਤਲਾਬ ਵਿੱਚ ਪਲਟੀ, ਚੁਰੰਜਾ ਲੋਕ ਡੁੱਬੇ, ਹੁਣ ਤੱਕ ਚੌਵੀ ਲੋਕਾਂ ਦੀ ਮੌਤ, ਇਹਨਾਂ ਵਿੱਚ ਜ਼ਿਆਦਾਤਰ ਮਹਿਲਾਵਾਂ, ਬੱਚੇ ਸ਼ਾਮਿਲ। ਸੂਚਨਾ ਮਿਲਦੇ ਹੀ ਮੌਕੇ ਤੇ ਟੀਮਾਂ ਨੇ ਸ਼ੁਰੂ ਕੀਤਾ ਰੈਸਕਿਊ ਆਪਰੇਸ਼ਨ। ਸਥਾਨਕ ਲੋਕਾਂ ਦੇ ਮੁਤਾਬਿਕ ਸਪੀਡ ਦੀ ਵਜ੍ਹਾ ਨਾਲ ਹੋਇਆ ਇਹ ਹਾਦਸਾ। ਡਰਾਈਵਰ ਦੇ ਕੰਟਰੋਲ ਖੋਣ ਦੇ ਨਾਲ ਟਰੈਕਟਰ ਸੜਕ ਤੇ ਉਤਰ ਕੇ ਤਲਾਬ ਵਿੱਚ ਜਾ ਡਿੱਗੀ। paper leak ਮਾਮਲੇ ਵਿੱਚ ਉੱਤਰ ਪ੍ਰਦੇਸ਼ ਪੁਲਿਸ ਭਰਤੀ ਪ੍ਰੀਖਿਆ ਰੱਦ, ਛੇ ਮਹੀਨੇ ਵਿੱਚ ਮੁੜ ਤੋਂ ਹੋਏਗਾ ਐਗਜ਼ਾਮ। ਦੱਸ ਦਈਏ ਕਿ ਸੱਠ ਹਜ਼ਾਰ ਸਿਪਾਹੀ ਅਹੁਦਿਆਂ ਦੇ ਲਈ ਅੜਤਾਲੀ ਲੱਖ ਨੇ ਦਿੱਤੀ ਸੀ ਪ੍ਰੀਖਿਆ। ਦੱਸ ਦਈਏ ਕਿ ਇੱਥੋਂ ਦੋ ਦਿਨ ਤੋਂ ਅਭਿਆਰਥੀ ਪੇਪਰ ਕੈਂਸਲ ਕਰਨ ਦੀ ਮੰਗ ਨੂੰ ਲੈ ਕੇ ਕਰ ਰਹੇ ਸਨ ਪ੍ਰਦਰਸ਼ਨ। ਵਿਦਿਆਰਥੀਆਂ ਦਾ ਆਰੋਪ ਸੀ ਕਿ ਪ੍ਰੀਖਿਆ ਤੋਂ ਇੱਕ ਦਿਨ ਪਹਿਲਾਂ ਹੀ ਪੇਪਰ WhatsApp ਅਤੇ ਟੈਲੀਗ੍ਰਾਮ ਗਰੁੱਪਾਂ ਵਿੱਚ ਹੋ ਚੁੱਕਿਆ ਸੀ ਲੀਕ। paper leak ਨੂੰ ਲੈ ਕੇ ਪੁਲਿਸ ਭਰਤੀ ਬੋਰਡ ਨੂੰ ਮਿਲੀ ਸੀ ਪੰਦਰਾਂ ਸੌ ਤੋਂ ਜ਼ਿਆਦਾ ਸ਼ਿਕਾਇਤਾਂ। ਲੋਕ ਸਭਾ ਚੋਣਾਂ ਦੇ ਲਈ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿੱਚ ਲੋਕ ਸਭਾ ਸੀਟਾਂ ਦਾ ਹੋਇਆ ਬਟਵਾਰਾ। ਦਿੱਲੀ ਵਿੱਚ ਆਮ ਆਦਮੀ ਪਾਰਟੀ ਚਾਰ ਅਤੇ ਕਾਂਗਰਸ ਤਿੰਨ ਸੀਟਾਂ ਤੇ ਲੜੇਗੀ ਚੋਣ। ਉੱਥੇ ਗੁਜਰਾਤ ਦੀ ਛੱਬੀ, ਹਰਿਆਣਾ ਦੀ ਦਸ, ਲੋਕ ਸਭਾ ਦੀ ਦੋ ਅਤੇ ਚੰਡੀਗੜ੍ਹ ਸੀਟ ਦੇ ਲਈ ਸ਼ੇਅਰਿੰਗ ਫਾਰਮੂਲਾ ਹੋਇਆ ਫਾਈਨਲ। kisan andolan ਦਾ ਅੱਜ ਬਾਰ੍ਹਵਾਂ ਦਿਨ। ਲਗਾਤਾਰ ਪੰਜਾਬ ਦੇ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਡਟੇ ਹੋਏ ਹਨ। ਵੱਡੀ ਗਿਣਤੀ ਵਿੱਚ ਕਿਸਾਨ ਕਿਸਾਨਾਂ ਨੇ ਦਿੱਲੀ ਕੂਚ ਦਾ ਫੈਸਲਾ ਉਨੱਤੀ ਫਰਵਰੀ ਤੱਕ ਟਾਲਿਆ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਇਸ ਤੇ ਉਸੇ ਦਿਨ ਲਿਆ ਜਾਏਗਾ ਫੈਸਲਾ। ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕੱਢਿਆ ਜਾਏਗਾ ਅੱਜ ਕੈਂਡਲ ਮਾਰਚ। ਹਰਿਆਣਾ ਦੇ ਸੱਤ ਜ਼ਿਲ੍ਹਿਆਂ ਵਿੱਚ ਮੋਬਾਈਲ ਇੰਟਰਨੈਟ ਤੇ ਫਿਰ ਤੋਂ ਵਧਾ ਦਿੱਤੀ ਗਈ ਰੋਕ। amritsar ਰੂਰਲ ਪੁਲਿਸ ਦੇ ਸਪੈਸ਼ਲ ਸੈੱਲ ਨੇ ਇੱਕ ਵਿਅਕਤੀ ਨੂੰ ਚਾਰ ਕਿਲੋ ਹੈਰੋਇਨ, ਦੋ ਲੱਖ ਡਰੱਗ ਮਨੀ ਅਤੇ ਇੱਕ ਪਿਸਟਲ ਦੇ ਨਾਲ ਕੀਤਾ ਗ੍ਰਿਫਤਾਰ। ਆਰੋਪੀ ਪਹਿਲਾਂ ਹੀ ਡਰੱਗ ਸਪਲਾਈ ਕਰਨ ਦੇ ਲਈ ਜਾ ਰਿਹਾ ਸੀ, ਜਿੱਥੋਂ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ। amritsar ਰੂਰਲ ਪੁਲਿਸ ਦੇ ਸਪੈਸ਼ਲ ਸੈੱਲ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਪਿੰਡ ਧਨੋਇਆ ਕਲਾਂ ਨਿਵਾਸੀ ਮਨਜੀਤ ਸਿੰਘ ਉਰਫ ਕਾਲੂ ਹੈਰੋਇਨ ਵੇਚਣ ਦਾ ਕਰਦਾ ਸੀ ਧੰਦਾ। shambhu border ਤੇ kisan andolan ਵਿੱਚ ਸ਼ਾਮਿਲ ਹੋਣ ਦੇ ਲਈ ਜਾ ਰਹੇ ਤੇਤੀ ਸਾਲਾ ਕਿਸਾਨ ਗੁਰਜੰਟ ਸਿੰਘ ਦੀ ਸਵੇਰੇ ਪੰਜ ਵਜੇ ਸੜਕ ਹਾਦਸੇ ਦੇ ਵਿੱਚ ਰਾਜਪੁਰਾ ਨਜ਼ਦੀਕ ਹੋ ਗਈ ਮੌਤ। ਹਾਦਸਾ ਟਰੱਕ ਅਤੇ ਟਰੈਕਟਰ ਟਰਾਲੀ ਦੇ ਵਿੱਚ ਹੋਇਆ, ਜਿਸ ਵਿੱਚ ਟਰੈਕਟਰ ਟਰਾਲੀ ਬੇਕਾਬੂ ਹੋ ਕੇ ਖੇਤਾਂ ਦੇ ਤਰਫ ਚਲੀ ਗਈ, ਜਿਸ ਦੀ ਚਪੇਟ ਵਿੱਚ ਆਉਣ ਦੇ ਨਾਲ ਟਰੈਕਟਰ ਚਲਾ ਰਹੇ ਗੁਰਜੰਟ ਸਿੰਘ ਦੀ ਮੌਤ ਹੋ ਗਈ। ਗੁਰਜੰਟ ਸਿੰਘ ਬੀਕੇਯੂ ਸਿੱਧੂਪੁਰ ਜਥੇਬੰਦੀ ਦਾ ਸੀ ਮੈਂਬਰ। ਉੱਤਰ ਪ੍ਰਦੇਸ਼ ਵਿੱਚ rahul gandhi ਦੀ bharat jodo nyay yatra ਦੂਸਰੇ ਚਰਨ ਵਿੱਚ ਮੁਰਾਦਾਬਾਦ ਦੇ ਬਾਅਦ ਅਮਰੋਹਾ ਪਹੁੰਚੀ। ਰਾਹੁਲ ਦੇ ਨਾਲ priyanka gandhi ਵੀ ਮੁਰਾਦਾਬਾਦ ਤੋਂ ਫਤਿਹਪੁਰੀ ਸਿਕਰੀ ਤੱਕ ਰਹੀ ਯਾਤਰਾ 'ਚ ਮੌਜੂਦ। ਮੁਰਾਦਾਬਾਦ ਦੇ ਵਿੱਚ ਰਾਹੁਲ ਨੇ ਲੋਕਾਂ ਨੂੰ ਕਿਹਾ ਕਿ ਤੁਹਾਡੀ ਜੇਬ ਕੱਟਣ ਦਾ ਕੰਮ ਕਰਦੀ ਹੈ ਬੀਜੇਪੀ ਸਰਕਾਰ। ਦੇਸ਼ ਵਿੱਚ ਰੁਜ਼ਗਾਰ ਦੇ ਲਈ ਨੌਜਵਾਨ ਭਟਕ ਰਹੇ ਹਨ, ਮਹਿਲਾਵਾਂ ਦਾ ਹੋ ਰਿਹਾ ਸ਼ੋਸ਼ਣ।
ਕਰਨਾਲ ਪਹੁੰਚੇ ਮੁੱਖ ਮੰਤਰੀ ਮਨੋਹਰ ਲਾਲ, ਛੇ ਪਰਿਯੋਜਨਾਵਾਂ ਦਾ ਕੀਤਾ ਸ਼ਿਲਾਨਿਆਸ, ਇੱਕ ਦਾ ਕੀਤਾ ਉਦਘਾਟਨ। ਇਸ ਦੌਰਾਨ ਮੁੱਖ ਮੰਤਰੀ ਮਨੋਹਰ ਲਾਲ ਨੇ ਕਿਹਾ ਕਿ ਅਸੀਂ ਜਦੋਂ ਸੱਤਾ ਸੰਭਾਲੀ ਸੀ ਉਸ ਸਮੇਂ ਸੱਤ ਸੌ ਪੰਜਾਹ ਹੀ ਐਡਮਿਸ਼ਨ ਹੁੰਦੇ ਸਨ, ਲੇਕਿਨ ਅੱਜ ਦੇ ਸਮੇਂ ਵਿੱਚ ਇੱਕੀ ਸੌ ਪੰਜਾਹ ਸੀਟਾਂ ਤੇ ਐਮ ਬੀ ਬੀ ਐਸ ਦੇ ਐਡਮਿਸ਼ਨ ਹੋ ਰਹੇ ਹਨ ਅਤੇ ਵੀਹ ਸੌ ਤੀਹ ਤੱਕ ਜਦੋਂ ਸਾਰੇ ਮੈਡੀਕਲ ਕਾਲਜ ਤਿਆਰ ਹੋ ਜਾਣਗੇ ਤਾਂ ਛੱਤੀ ਸੌ ਪੰਜਾਹ ਐਡਮਿਸ਼ਨ ਹੋਇਆ ਕਰਨਗੇ। ਹਰਿਆਣਾ ਦੇ ਹਾਂਸੀ ਦੇ ਰੇਲਵੇ ਸਟੇਸ਼ਨ ਨੂੰ ਮਿਲਿਆ ਜੰਕਸ਼ਨ ਦਾ ਦਰਜਾ। ਰੋਹਤਕ ਤੋਂ ਹੁਣ ਹਾਂਸੀ ਤੱਕ ਨਵੀਂ ਰੇਲਵੇ ਲਾਈਨ ਬਣਾਉਣ ਅਤੇ ਟ੍ਰੇਨ ਚੱਲਣ ਦੇ ਬਾਅਦ ਸਟੇਸ਼ਨ ਦਾ ਵਧਿਆ ਮਹੱਤਵ। ਹਾਂਸੀ ਵਿਧਾਇਕ ਵਿਨੋਦ ਬਿਆਨਾ ਨੇ ਕਿਹਾ ਕਿ ਹੁਣ ਹਾਂਸੀ ਜੰਕਸ਼ਨ ਦੇ ਸੌਂਦਰੀਕਰਨ ਦੇ ਲਈ ਸਤਾਰਾਂ ਕਰੋੜ ਰੁਪਏ ਦਾ ਪ੍ਰਪੋਜ਼ਲ ਕੀਤਾ ਗਿਆ ਤਿਆਰ। ਪ੍ਰੋਜੈਕਟ ਵਿੱਚ ਮੋਹਰ ਲੱਗਦਿਆਂ ਹੀ ਸ਼ੁਰੂ ਹੋਵੇਗਾ ਨਿਰਮਾਣ ਕਾਰਜ। ਹਰਿਆਣਾ ਦੇ ਭਿਵਾਨੀ ਜ਼ਿਲ੍ਹਾ ਪਹੁੰਚੇ ਖੇਤੀਬਾੜੀ ਮੰਤਰੀ ਜੇਪੀ ਦਲਾਲ ਕਿਸਾਨ ਅੰਦੋਲਨ ਤੇ ਕਿਹਾ ਕਿ ਹਰਿਆਣਾ ਦੇਸ਼ ਵਿੱਚ ਸਭ ਤੋਂ ਜ਼ਿਆਦਾ ਚੌਦਾਂ ਫਸਲਾਂ ਤੇ MSP ਦੇ ਰਹੀ ਸਰਕਾਰ। ਉੱਥੇ ਉਹਨਾਂ ਨੇ ਦਿੱਲੀ ਮੁੱਖ ਮੰਤਰੀ ਕੇਜਰੀਵਾਲ ਤੇ ਵੀ ਸਾਧੇ ਨਿਸ਼ਾਨੇ। ਕੇਜਰੀਵਾਲ ਅਤੇ ਪੰਜਾਬ ਸਰਕਾਰ ਆਪਣੇ ਕਿਸਾਨਾਂ ਦੀ ਸਮੱਸਿਆਵਾਂ ਦਾ ਸਮਾਧਾਨ ਕਰਨ, ਹਰਿਆਣਾ ਨੂੰ ਕਿਸਾਨ ਅੰਦੋਲਨ ਦੇ ਨਾਮ ਤੇ ਨਾ ਬਣਾਉਣ ਰਣਭੂਮੀ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ latest update ਸਭ ਤੋਂ ਪਹਿਲਾਂ।